ਕੀ ਪਾਉਣ ਵਾਲਾ
ਨਾ ਬਸ ਇਹਦੇ ਚ ਹੋਰ ਕੀ।
ਹਨਾ?
ਦੱਸੋ ਬਈ ਟੇਸਟ ਕਿੱਦਾਂ ਵਾ?
ਹੁਣ ਮੈਂ ਕੁਵਰ ਤੇਰੀ।
ਹੈਂ ਸੱਚ?
ਹਾਂ, ਸੱਚੀ।
ਹੈਂ, ਸਵਾਦ ਲੱਗੇ
ਬਹੁਤ।
ਡੌਗ।
ਚਲੋ ਗਾਇਸ, ਤੇ ਆ ਆਪਾਂ ਚਾਰ ਕੁ ਘੰਟੇ ਭੇ ਕੇ ਰੱਖੀ ਸੀਗੀ ਮਾਹਾਂ ਦੀ ਦਾਲ ਤੇ ਉੜਦ ਦੀ ਦਾਲ ਵੀ ਜਿਹਨੂੰ ਕਹਿੰਦੇ ਆ, ਤੇ ਹੁਣ ਇਹਨੂੰ ਆਪਾਂ ਪੀਸਣ ਲੱਗੇ ਆ। ਤੇ ਆ ਇੱਥੇ ਆਪਣੀ ਗ੍ਰੀਨ ਚਟਨੀ ਤਿਆਰ ਆ। ਪਾਣੀ ਨਹੀਂ ਪਾਏ, ਹੁਣ ਆਇਆ ਪਾਣੀ ਪਾਵਾਂ, ਪਾ ਦਈਏ। ਹੂੰ
ਚਲੋ ਬਈ, ਇਹਨੂੰ ਗ੍ਰਾਈਂਡਰ ਨਾਲ ਕਰ ਕਰਕੇ ਕੱਢੀ ਜਾਣਾ ਵਾ। ਤਾਂ ਆਹ ਹੋਰ ਦਾਲ ਪਈ ਸਾਰੀ ਆਪਾਂ ਕੱਢ ਲਈਏ ਪਹਿਲਾਂ ਉੱਥੇ।
ਕੱਢ ਲਈਏ ਸਾਰੇ ਕਿ ਇਹ ਇਦਾਂ ਹੀ ਦਸ ਮਿੰਟ ਘੁਮਾਉਣਾ ਗਾਇਸ, ਕਿ ਐਸ ਬੰਨੇ ਇੱਕ ਸਾਈਡ ਨੂੰ ਹੀ ਦਸ ਮਿੰਟ ਘੁਮਾਈ ਜਾਣਾ ਸਾਰੀ ਦਾਲ ਨੂੰ।
ਦਸ ਮਿੰਟ ਲਗਾਤਾਰ ਲੱਗੇ ਰਹਿਣਾ।
ਹੂੰ
ਇਹ ਆਪਣੀ ਜਿਹੜੀ ਸੌਸ ਆ, ਵੇਖੋ ਕਿੱਡੀ ਸੋਹਣੀ ਬਣੀ, ਵਿਖਾਓ ਬਈ। ਬਹੁਤ ਵਧੀਆ ਸੌਸ ਬਣੀ ਬਈ, ਹਨਾ?
ਹੂੰ ਚਲੋ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੇ
ਤੇ ਅੱਜ ਆਪਾਂ ਮੋਟਰ ਤੇ ਨਵੀਂ ਵੀਡੀਓ ਨਾਲ ਆਏ ਆ। ਨਵੀਂ ਵੀਡੀਓ ਆਪਣੀ ਆ ਦਹੀਂ ਭੱਲੇ। ਫਸਟ ਟਾਈਮ ਬਣਾਵਾਂਗੇ ਮਾਹਾਂ ਦੀ ਦਾਲ ਦੇ ਦਹੀਂ ਭੱਲੇ। ਮਾਹਾਂ ਦੀ ਦਾਲ ਤੁਹਾਨੂੰ ਜਿਵੇਂ ਅੱਗੇ ਦਿਖਾਤਾ ਵਾ ਕਿ ਭੇਵੀ ਸੀ ਪੰਜ ਤੋਂ ਛੇ ਘੰਟੇ, ਇਹਨੂੰ ਮਿਕਸ ਵਿੱਚ ਗ੍ਰਾਈਂਡ ਕਰ ਲਿਆ ਵਾ। ਇਹਨੂੰ ਐ ਮਿਕਸ ਕੀਤਾ ਸੀ ਪੰਜ ਪੰਜ ਮਿੰਟ ਲਈ। ਹੁਣ ਇਹਦੇ ਵਿੱਚ ਚੀਜ਼ਾਂ ਪਾਵਾਂਗੇ ਆਪਾਂ। ਪਹਿਲਾਂ ਹਰੀ ਮਿਰਚ ਲੈ ਕੇ ਆਈਏ, ਉਹਨੂੰ ਕੱਟਣਾ ਵਾ, ਫਿਰ ਅਦਰਕ ਨੂੰ ਵੀ ਕੱਟਣਾ ਪਹਿਲਾਂ, ਫਿਰ ਆਪਾਂ ਮਿਕਸ ਕਰਾਂਗੇ ਨਾ। ਹਰੀ ਮਿਰਚ ਵੀ ਆਪਣੇ ਖੇਤ ਵਿੱਚ ਹੀ ਲੱਗੀ ਆ ਤੇ ਆਪਾਂ ਪਹਿਲਾਂ ਤੋੜ ਕੇ ਲਿਆਈਏ।
ਲੈ ਆਂਦੀਆਂ।
Yes, it's four and I think it's ਬਹੁਤ। ਲੂਣ ਪਾ ਦਾਂਗੇ ਆਪਾਂ ਜੇ ਹਿਸਾਬ ਨਾਲ ਉਹ ਆਪਣੇ ਕੋਲ ਉਸ ਹਿਸਾਬ ਨਾਲ ਪਾਵਾਂਗੇ। ਤੇ ਅਦਰਕ ਤੇ ਹਰੀ ਮਿਰਚ ਮੈਂ ਬਰੀਕ ਬਰੀਕ ਕੱਟ ਲਈ, ਤੁਸੀਂ ਉਹਨੂੰ ਉਹ ਵੀ ਕਰ ਸਕਦੇ ਕਰਸ਼ ਵੀ। ਤੇ ਹੁਣ ਆਪਾਂ ਪਾਵਾਂਗੇ ਕਾਜੂ ਤੇ ਮੇਵੇ, ਬੇਕਿੰਗ ਸੋਡਾ ਜਾਂ ਪਾਊਡਰ ਜੋ ਵੀ ਆ ਤੁਹਾਡੇ ਕੋਲ ਉਹ ਪਾਉਣਾ ਵਾ।
ਇਹ ਬੇਕਿੰਗ ਪਾਊਡਰ ਆ।
ਹੂੰ ਆਪਣੇ ਇੱਕ ਚਮਚਾ ਆਪਣੇ ਬਹੁਤ ਜ਼ਿਆਦਾ ਵਾ। ਚਲੋ ਇਹਨੂੰ ਮਿਕਸ ਕਰ ਲਾਂਗੇ। ਪਾਊਡਰ ਇਹ ਵੀ ਵਧੀਆ ਜੇ ਏਡੇ ਖਾਸ ਨਹੀਂ ਬਣੇ। ਤੇ ਆ ਮਾਹਾਂ ਦੀ ਦਾਲ ਦੇ ਭੱਲੇ ਆਪਾਂ ਫਸਟ ਟਾਈਮ ਟਰਾਈ ਕਰਨ ਲੱਗੇ ਆ।
ਚਲੋ ਜੀ, ਮੰਨ ਕੇ ਚੱਲੋ ਆਪਾਂ ਹੁਣ ਰੇਹੜੀਆਂ ਤੇ ਮੰਨਦੇ ਆ ਵੀ ਹਨਾ ਭੱਲੇ ਭੁੱਲੇ ਇਦਾਂ ਦੇ, ਪਰ ਇਹ ਇੱਕ ਹੈਲਦੀ ਰੈਸਪੀ ਆ ਕਿਉਂਕਿ ਦਾਲ ਆ, ਦਾਲ ਪ੍ਰੋਟੀਨ ਨਾਲ ਭਰੀ ਹੁੰਦੀ ਆ, ਪ੍ਰੋਟੀਨ ਵੀ ਬਹੁਤ ਹੁੰਦਾ ਦਾਲਾਂ 'ਚ।
ਹੂੰ ਇਸ ਟਾਈਮ ਅੱਗ ਬਾਲ।
ਬਾਕੀ ਕਾਬਸ ਆ ਜਾਂਦਾ ਵੱਧ ਤੇ ਪਰ ਪ੍ਰੋਟੀਨ ਬਹੁਤ ਹੁੰਦਾ, ਕਾਬਸ ਵੀ ਵਧੀਆ ਹੁੰਦਾ ਇਹਦਾ ਇਹਦੇ 'ਚ, ਤੇ ਬਾਕੀ ਮਤਲਬ ਹੈਲਦੀ ਚੀਜ਼ ਆ ਇਹ।
ਇੱਕ ਹੀ ਪਾਵਾਂ ਇੱਕ ਇੱਕ ਜਿੰਨਾ ਕੁ ਤੇਲ ਵਾ ਹਨਾ।
ਫਿਰ ਤਾਂ ਟਾਈਮ ਬਹੁਤ ਲੱਗੂ। ਚਲੋ ਵੀ ਪਹਿਲਾ ਇੱਕ ਖਰਾਬ ਹੋ ਗਿਆ ਵਾ, ਤੇਲ ਮੈਂ ਦੱਸਿਆ ਵੀ ਥੋੜਾ ਵਾ, ਹੁਣ ਹਿਲਾਈ ਨਾ, ਆਪੇ ਹੋ ਜਾਣਾ।
ਹੋਰ ਅੱਜ ਦਹੀਂ ਭੱਲੇ ਹੂੰ
ਅੱਜ ਦਹੀਂ ਭੱਲੇ ਬਣਾ ਲਏ ਬਈ।
ਉਹਦੇ ਉੱਤੇ ਦਹੀਂ ਨਹੀਂ ਪਾਈਦਾ। ਨਹੀਂ, ਗੋਲ ਗੋਲ ਕਰਕੇ ਪਾ।
ਚਲੋ ਬਈ ਇਹ ਹੈਲਦੀ ਆ ਵਾ, ਹੈਲਦੀ ਦਹੀਂ ਭੱਲੇ
ਪਤਾ ਨਹੀਂ ਵਿੱਚ ਨਾ ਉਹ ਪਹਿਲਾਂ ਮੈਂ ਛੋਟੇ ਛੋਟੇ ਪਾਉਂਦੀ
ਗਾਇਸ ਆ ਵਾ ਦਾਲ ਦੇ, ਇਹ ਹੈਲਦੀ ਇਦਾਂ ਵਾ।
ਉਹਦਾ ਗੋਲ ਨਹੀਂ ਹੁੰਦਾ ਪਿਆ।
ਨਾ, ਮਤਲਬ ਉਹ ਆ ਵਿੱਚ ਬੇਕਿੰਗ ਸੋਡਾ ਆ।
ਬਾਅਦ ਚ ਇਹ ਹਜੇ ਇਦਾਂ ਵੀ ਕਰ ਦੇਣਾ ਨਾ ਇਹਨੂੰ, ਪਾਣੀ ਦੇ ਵਿੱਚੋਂ ਤੇਲ ਵੀ ਨਿਕਲ ਜਾਣਾ, ਹੈਲਦੀ ਆ ਇੱਕ ਤਰੀਕੇ ਨਾਲ।
ਹਾਂ,
ਵੇਖਾ ਕੱਚਾ ਤਾਂ ਨਹੀਂ ਵਿੱਚੋਂ
ਚਾਚੂ ਆ ਵੇਖੀ, ਚਾਚੂ ਆ ਵੇਖੀ।
ਨਹੀਂ ਹੋ ਗਿਆ।
ਹਾਂ,
ਹਨਾ,
ਕੀ ਹੋਇਆ?
ਜਿਵੇਂ ਬੇਕਿੰਗ ਸੋਡਾ
ਮੈਂ ਕਿਹਾ ਸ਼ਾਇਦ ਏਦਾਂ ਕਰਕੇ ਗੋਲ ਹੋਊ।
ਨਹੀਂ ਹੁੰਦਾ ਪਿਆ ਇਹਦੇ ਨਾਲ।
ਕੀ ਕਰਨਾ ਵਾ ਹੁੰਦਾ ਨਹੀਂ ਤੇ ਤੂੰ ਕਹਿੰਦੀ ਨਹੀਂ ਹੁੰਦਾ ਪਿਆ ਇਹਦੇ ਨਾਲ, ਇਹ ਕੀ ਕਿਹਾ?
ਬਸ ਕੁਛ ਵੀ ਨਹੀਂ ਹੁੰਦਾ ਪਿਆ ਹੁਣ। ਆਵੇ ਇੰਨੀ ਕੁ ਤੋਂ ਅੱਗ ਨਹੀਂ, ਇੰਨੀ ਕੁ ਅੱਗ ਸਹੀ ਆ।
ਹਾਂ ਸਹੀ ਆ, ਆਹ ਹੀ ਹੁੰਦੇ ਆ ਵਿੱਚੋਂ।
ਵੇਖੋ ਆ ਵਿੱਚੋਂ ਕਿਵੇਂ
ਹੂੰ ਕਰੰਚੀ ਆ।
ਆਪਾਂ ਛੋਟੇ ਛੋਟੇ ਬਣਾ ਲਏ ਹਨਾ।
ਮੰਮੀ ਨੂੰ ਵਿਚਾਰੇ ਦੀ।
ਉਹ ਲਿਖੀ ਹੁੰਦੀ, ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਹਾਏ ਸਾਡੇ ਥਰੂ ਜਾਂ ਇਦਾਂ।
ਇੱਧਰ ਕਿੰਨੇ ਵਧੀਆ ਨਾ ਬਣਦੇ ਪਏ।
ਆਹੋ ਇਹ ਇੰਨੀ ਕੀ ਸਹੀ ਆ।
ਸਲੋ ਅੱਗ ਆ ਨਾ, ਰੱਬੋਂ ਹੀ ਅੱਗ ਵੀ ਸਲੋ, ਇੰਨੇ ਕੁ ਤੇ ਹੀ ਬਣ।
ਹਾਂ ਅਸੀਂ ਸੋਚਿਆ ਤੇਰਾ ਅੱਸੀ ਆ, ਤੂੰ ਸੱਤਰ ਤੇ।
ਮੈਂ ਭੱਜਦੀ ਬਹੁਤ ਆ, ਸਾਈਕਲ ਤੇ ਗੇੜੇ ਬਹੁਤ ਕੱਢਦੀ ਆ, ਰੱਸੀ ਬਹੁਤ ਟੱਪ ਲੈਂਦੀ ਆ।
ਅੱਛਾ ਹਾਂ ਹੂੰ
ਮੇਰੀ ਬਸ ਇੱਕ ਇਹ ਪ੍ਰੋਬਲਮ ਆ, ਮੈਂ ਡਾਈਟ ਨਹੀਂ ਸ਼ੁਰੂ ਕੀਤੀ ਨਾਲ।
ਹਾਂ ਉਹ ਤਾਂ ਫਿਰ ਜ਼ਰੂਰੀ ਹੈ।
ਉਹ ਹੁਣ ਮੈਂ ਕੱਲ ਤੋਂ ਕੀਤੀ ਆ। ਚੱਲ ਹਟ ਮੋਟੀ।
ਹਾਂ ਉਹ ਤਾਂ ਜ਼ਰੂਰੀ ਹੈ ਨਾ ਖਾਣ ਪੀਣ ਚ ਆਪਾਂ ਸ਼ੱਕਰਗੰਦੀ ਵਧਾ ਦਿੰਦੀ ਭਾਰ ਪਾਪੀ ਚ ਤੇ
ਉਹ ਕਹਿੰਦਾ ਲੈ ਹੱਟ ਮੋਟੀ ਲੈ ਲੈ ਵੇਲਾ ਭਾਬੀ ਕੁੰਵਰ ਕੀ ਕਹਿੰਦਾ,
ਕਹਿੰਦੀ ਬਹੁਤ
ਬਹੁਤ ਵਧਾਉਂਦੀ
ਕੁੰਵਰ ਕਹਿੰਦੀ ਚਲੋ ਬਈ
ਆਵੇ ਫੇਰ ਉਹਨੇ ਵਜ਼ਨ ਘਟਾਉਣਾ। ਸ਼ਕਲ ਮੇਰੇ ਨਾਲ ਇੱਥੇ ਰਲਦੀ ਮਿਲਦੀ ਹੈ ਨਾ।
ਹਨਾ। ਨਹੀਂ ਤੇਰੇ ਨਾਲ ਵੈਸੇ ਰਲਦੀ ਆ ਇਹ
ਇਹ ਕੀ ਕਰਨ ਲੱਗੇ?
ਆਵੇ ਕਿੱਦਾਂ ਮੇਰਾ ਡੁਪਲੀਕੇਟ ਹੁੰਦਾ
ਦੇਖ ਲਾ, ਆਹੋ ਲੱਗਣ ਡਈ।
ਹਨਾ।
ਹਨਾ, ਮੋਟੀ ਹੁੰਦੀ।
ਔਰ ਰਮਨ ਦੀ ਫੋਟੋ ਵੇਖ ਲਓ ਬਈ।
ਇਹਦੇ ਵਿੱਚ ਦੋ ਤਿੰਨ ਮਿੰਟ ਰੱਖਾਂਗੇ ਆਪਾਂ
ਰੱਜੀ ਭਈਆ ਲੱਗ ਵੀ ਲੱਗ।
ਚ ਗਿਆ ਰੀਨ ਕਾ
ਮੈਨੂੰ ਨਹੀਂ। ਹਮ, ਉਹਦੇ ਬਾਅਦ ਚ ਖਾਵਾਂਗੇ।
ਚੱਲ ਕਰ।
ਹੁਣ ਇਹਨੂੰ, ਮਤਲਬ ਦੋ ਪੰਜ ਮਿੰਟ ਵਿੱਚ ਰੱਖਣਾ।
ਆਹ ਕਿੰਨੀ ਵਧੀਆ ਚੀਜ਼ ਆ ਵੇਖੀ, ਇੱਕ ਹਿਸਾਬ ਨਾਲ ਦਾਲ ਆ ਇਹ ਲੱਗਦੀ ਆ।
ਹਾਂ ਕਹਿੰਦੇ ਜਿਵੇਂ ਕੋਈ ਮਤਲਬ ਤੁਸੀਂ ਸੇਵ ਕਰਕੇ ਰੱਖਣਾ ਨਾ ਇਹਨੂੰ, ਤੁਸੀਂ ਏਦਾਂ ਹੀ ਫਰਿੱਜ 'ਚ ਰੱਖ ਦਿਓ ਤੇ ਜਦੋਂ ਕੋਈ ਪ੍ਰਾਹੁਣਾ ਆਇਆ ਉਦੋਂ ਨਿਚੋੜ ਕੇ।
ਹੂੰ ਆਹੋ ਉਦੋਂ ਵੀ ਹਾਂ ਮੈਨੂੰ ਪਤਾ ਵਾ, ਉਹ ਇਦਾਂ ਹੀ ਰੱਖਦੇ ਆ।
ਹਾਂ ਹਾਂ ਇਹਨਾਂ ਨੂੰ ਨਿਚੋੜ ਕੇ।
ਅੱਛਾ, ਚੰਗੀ ਤਰ੍ਹਾਂ ਨਿਚੋੜ ਕੇ ਪੰਜ ਮਿੰਟ ਪਾਣੀ 'ਚ ਰੱਖੇ ਨਾ।
ਹਾਂ, ਹੋ ਗਿਆ ਪੰਜ।
ਵਿੱਚ ਹੀ ਆ।
ਉਹ ਹੁੰਦਾ ਪਿਆ ਹੌਲੀ ਹੌਲੀ।
ਚਲੋ ਸਵਾਦ ਤੁਹਾਨੂੰ ਦੱਸਾਂਗੇ ਸੱਚ।
ਦੋ ਬਹੁਤ ਨਾ, ਦੋਵਾਂ ਮਾਂ।
ਇਦਾਂ ਤੁਸੀਂ ਘਰੇ ਟਰਾਈ ਕਰਕੇ ਬਣਾ ਸਕਦੇ, ਹੈਲਦੀ ਚੀਜ਼।
ਹਾਂ,
ਦਹੀਂ ਵੀ ਹੈਲਦੀ ਹੁੰਦਾ ਵਾ ਤੇ ਭੱਲੇ ਵੀ ਹੈਲਦੀ ਆ। ਇਹਦੇ 'ਚ ਇਹਦੇ 'ਚ ਅਨਹੈਲਦੀ ਹੈ ਰਹਿ ਹੀ ਨਹੀਂ ਕੁਛ ਗਿਆ। ਪਾਣੀ ਦੇ ਵਿੱਚ ਤੇਲ ਨਿਕਲ ਜਾਂਦਾ ਬਾਹਰ, ਤੇਲ ਵੀ ਨਹੀਂ ਵਿੱਚ ਰਹਿੰਦਾ।
ਦਹੀਂ ਦੂਜਾ ਵਾ ਓਏ, ਦਹੀਂ ਐ ਫੈਂਟਿਆ ਹੁੰਦਾ ਵਾ ਹਨਾ, ਬੜਾ ਹੀ ਵਧੀਆ ਜਿਹਾ।
ਹਾਂ, ਦਹੀਂ ਨਹੀਂ ਤੂੰ ਫੈਂਟਿਆ ਹਨਾ?
ਸਾਡੇ ਕੋਲ ਫੈਂਟਣ ਵਾ ਨਹੀਂ, ਉਹ ਹੈ ਹੀ ਨਹੀਂ ਉਹ ਘਰੇ।
ਆਵੇ ਇਹਦੇ ਨਾਲ ਹੀ ਹਿਲਾ ਲਾ, ਫੈਂਟਣ ਵਾਲੀ ਨਹੀਂ ਹੈਗੀ ਸੀ। ਬਈ ਤੁਸੀਂ ਫੈਂਟ ਲਿਓ ਜੇ ਤੁਹਾਡੇ ਘਰੇ ਦਹੀਂ ਆ, ਫੈਂਟਣ ਵਾਲਾ ਸਾਡੇ ਕੋਲ ਹੈ ਨਹੀਂ ਸਿਸਟਮ। ਬਾਕੀ ਖਾਣਾ ਹੀ ਆ, ਕੋਈ ਨਹੀਂ, ਵਧੀਆ ਵਾ।
ਡੰਡੇ ਨਾਲ ਫੈਂਟ ਲਿਓ।
ਹੋਰ
ਹੋਰ ਪਾਵਾਂਗੇ।
ਜੇ ਖਾਣੀ ਆ ਤਾਂ ਆਹ ਚੀਜ਼ ਖਾ ਲਵੇ ਘਰੇ ਬਣਾ ਕੇ, ਜੋ ਕਿਤੇ ਬਾਹਰ ਬੂਰ ਖਾਣਾ ਹੋਵੇ।
ਆਹੋ,
ਹਾਂ ਹਨਾ, ਪਰ ਕਿੱਥੇ ਬਣਦੀ, ਕੌਣ ਮਿਹਨਤ ਕਰੇ ਕਹਿ
ਸਹੀ ਗੱਲ ਆ।
ਹਾਂ,
ਇੰਨੀ ਮਿਹਨਤ।
ਹੈ।
ਰੈੱਡ ਚਟਨੀ,
ਸਹੀ ਗੱਲ, ਇੰਨੀ ਮਿਹਨਤ ਕੌਣ ਕਰੂ।
ਹੁਣ ਆ ਮੋਬਾਈਲ ਨੂੰ ਲੱਗਾ ਇਹ ਕਿੱਥੇ ਬਣਾਊ, ਇਹਨੇ ਕਹਣਾ ਦਫਾ ਕਰੋ। ਰੇੜੀ ਤੇ ਚੱਲ ਗਏ ਖਾਣ ਸਿੱਧਾ ਹੀ।
ਗ੍ਰੀਨ ਚਟਨੀ,
ਇਸ ਤੋਂ ਵਧੀਆ ਹੀ ਆ।
ਇਹ ਕਾਦੀ ਆ?
ਇਹ ਧਨੀਆ ਤੇ ਪੁਦੀਨਾ।
ਅੱਛਾ, ਇਹਦੇ ਇੱਕ ਵਾਰੀ ਰਮਨ ਨੇ ਬਣਾਈ ਸੀ, ਉਹ ਕਾਦੇ ਹੀ ਬਣਾਈ? ਇਹਦੇ ਕੋ ਹੋਰ ਚੀਜ਼ ਸੀ
ਉਹ ਵੀ ਇਦਾਂ ਹੀ, ਕੁਛ ਰਹਿਤ ਨਹੀਂ ਗਿਆ ਪਾਉਣ ਵਾਲਾ
ਹਨਾ। ਬਸ ਇਹਦੇ ਚ ਹੋਰ ਕੀ ਪੈਂਦਾ ਆਪਾਂ ਨੂੰ ਪਤਾ ਹੀ ਨਹੀਂ।
ਹਨਾ। ਚਲੋ, ਆਪਣੀ ਪਲੇਟ ਤਿਆਰ ਆ।
ਚਲੋ ਬਈ ਦੱਸੋ ਦੱਸੋ ਬਈ ਟੇਸਟ ਕਿੱਦਾਂ ਵਾ?
ਹੁਣ ਮੈਂ ਕੁਬਰ ਤੇਰੇ ਲਈ ਬਣਾਵਾਂ।
ਮੇਰੇ ਲਈ ਵੀ ਬਣਾ ਦੀ ਬਾਅਦ ਚ।
ਠੀਕ ਹੈ।
ਹੈਂ ਸੱਚ?
ਹੈਂ, ਸੱਚੀ
ਹੂੰ,
ਹਾਂ, ਸਵਾਦ ਲੱਗੇ।
ਬਹੁਤ ਸਵਾਦ।
ਡੌਗੀ ਵੀ ਆ ਗਿਆ ਮਗਰ।
ਕਾਲਾ ਲੱਗ ਗਿਆ ਭਾਬੀ, ਮੈਂ ਪਹਿਲੀ ਵਾਰੀ ਬਣਾਇਆ ਪਤਾ ਹਨਾ।
ਹੂੰ, ਬੜੇ ਸਵਾਦ ਈ ਓਏ।
ਹਾਂ, ਸੱਚ ਦੱਸ ਸਵਾਦ
ਇਦਾਂ ਹੀ ਉਦਾਂ ਦਾ ਹੁੰਦਾ ਜਿੱਦਾਂ ਨਹੀਂ। ਹਾਂ, ਬਹੁਤ।
ਹਾਂ
ਲੈ ਫੇ ਮੂੰਹ ਤੋਂ ਪਤਾ ਲੱਗ ਗਿਆ, ਆਪਾਂ ਵੀ ਖਾਂਦੇ।
ਉਦੋਂ ਤੈਨੂੰ ਉਦੋਂ ਨਹੀਂ ਤੁਹਾਡਾ ਪਾਸਤਾ ਵਧੀਆ ਬਣਿਆ ਸੀ, ਕਹਤਾ ਸੀ ਨਾ ਨਹੀਂ ਬਣਿਆ।
ਹਾਂ
ਹਾਏ, ਪਰ ਮੈਨੂੰ ਉਹ ਚਿੱਟੇ ਵਾਲਾ ਕਿ ਦੂਸਰਾ ਉਹ ਪਰ ਮੈਨੂੰ ਵਧੀਆ ਲੱਗ।
ਚਿੱਟੇ ਵਾਲਾ ਬਹੁਤ ਟੇਸਟੀ।
ਹਾਂ,
ਹਾਂ ਬਸ ਫਿਰ ਇਦਾਂ ਵੀ ਸਵਾਦ ਸਵਾਦ ਦੀ ਗੱਲ ਹਨਾ।
ਹਾਂ,
ਸਹੀ ਗੱਲ ਆ। ਉਹ ਕਿੱਥੇ ਗਿਆ ਆਪਣਾ ਜੀਰਾ ਭੁੰਨਿਆ ਹੋਇਆ?
ਇਹ ਤਾਂ ਫਿਰ ਅਸੀਂ ਵੀ ਖਾ ਕੇ ਵੇਖਦੇ ਵੀ ਕਿਵੇਂ ਆ। ਇਹ ਸਾਡੇ ਅੱਜ ਤੱਕ ਨਹੀਂ ਵਧੀਆ ਬਣੇ।
ਹਾਂ
ਨਹੀਂ, ਅੱਜ ਬਹੁਤ ਵਧੀਆ।
ਆ ਪਹਿਲਾ ਦਿਨ ਆ, ਪਹਿਲਾਂ ਵੀ ਬਣਾਉਂਦੀ ਰਹੀ ਹਨਾ।
ਹਾਂ ਭਾਬੀ, ਇਹ ਸਾਡਾ ਅੱਜ ਤੱਕ ਨਹੀਂ ਸੱਚੀ ਵਧੀਆ ਬਣਿਆ।
ਆ ਫਸਟ ਟਾਈਮ ਵੱਖਰਾ ਤਰੀਕਾ ਟਰਾਈ ਕੀਤਾ ਹਨਾ।
ਫਸਟ ਟਾਈਮ ਬਣਾਇਆ।
ਹਾਂ, ਇਹ ਤਾਂ ਸਵਾਦ ਇਹ
ਮੇਰਾ ਵੀ ਜੀ ਕਰ ਆਇਆ ਵਾ।
ਯਾਰ, ਬਹੁਤ ਟੇਸਟੀ ਬਣਿਆ।
ਮੈਨੂੰ ਆਹ ਪਲੇਟ ਤੇ ਪਾ ਦੀ ਚੰਗਾ ਇਹਦੇ ਤੇ।
ਠੀਕ ਆ, ਓਕੇ ਓਕੇ।
ਪੂਰਾ ਖਾ ਕੇ ਦੇਖੀ।
ਭਾਬੀ ਜੀ, ਮੇਰਾ ਕੱਚਾ ਜਿਹਾ ਰਹਿ ਗਿਆ।
ਹਾਂ, ਵਧੀਆ ਬਣੇ ਹੀ ਹੈ। ਲਵਪ੍ਰੀਤ ਕੀ ਕਹਿੰਦਾ ਸੀ? ਨਹੀਂ ਹੁਣ
ਉਹ ਕਹਿੰਦਾ ਡੀਜਾ ਜਿਹਾ ਲੈ ਜਾਓ ਆ ਕੇ।
ਉਹਨੂੰ ਕਹਿ ਆ ਗਏ ਬਸ, ਉਹਨੂੰ ਕਹਿ
ਕਹਿੰਦਾ ਨਹੀਂ ਬਣਾਉਣਾ।
ਆਹ
ਰੱਖ ਦੇ ਸਾਈਡ ਤੇ, ਡੀਜਾ ਕਿਹੜਾ ਕੋਈ ਚੱਕ ਕੇ ਲੈ ਚੱਲਿਆ।
ਚਾਚੂ, ਬਹੁਤ ਸਵਾਦ ਆ।
ਸੱਚੀ ਸਵਾਦ ਕੋ
ਹੂੰ।
ਚਲੋ ਵੀ ਆਪਣੇ ਜਿਹੜੇ ਟਰੈਕਟਰ ਦਾ ਜਿਹੜਾ ਡੈਕ ਉਹ ਟੁੱਟ ਕੇ ਥੱਲੇ ਡਿੱਗ ਗਿਆ ਅਚਾਨਕ
ਜ਼ਿਆਦਾ ਸੌਸ
ਕਿਹੜੀ ਰੈੱਡ ਜਿਆਦੀ
ਛਤਰੀ ਤੋਂ, ਤੇ ਉਹ ਵੀ ਲੈ ਕੇ ਆਉਣਾ ਪੈਣਾ ਵਾ ਮੋਟਰ ਤੇ। ਡੈਡੀ ਹੁਣਾਂ ਫੋਨ ਲਾਇਆ ਉੱਥੇ।
ਰਹਿਣ ਥੋੜੀ ਜਿਹੀ ਪਾ ਦਾਂ ਗੋਬਰ, ਸਵਾਦ ਜਿਹਾ ਆਊਗਾ।
ਥੋੜੀ ਜਿਹੀ।
ਚੱਲ ਬਈ ਪਾ ਦੇ ਪਾ ਦੇ।
ਚੱਲ।
ਇਹ ਤਾਂ ਗ੍ਰੀਨ ਸੌਸ ਸਵਾਦ ਆ, ਕਿਉਂ ਨਹੀਂ ਖਾਂਦਾ? ਹੁਣ ਮੈਨੂੰ ਇਹਦੇ ਚ ਪਾ ਦੇ। ਨਹੀਂ ਆਵੇ, ਹਾਂ ਇਹਦੇ ਚ ਪਾ ਦੇ, ਇੱਕ ਪਾ ਦੀ।
ਮਿਰਚੀ ਕਹਿੰਦਾ ਹੋਰ ਕੀ।
ਹੁਣ ਇੱਕ ਹੀ ਪੈਣਾ ਵਾ, ਵੈਸੇ ਵੀ ਬਾਹਰ ਦਿੱਲੀ ਜਾਣਾ ਨਹੀਂ।
What is evaporation? What is evaporation? Uh, page number thirty-six. हाँ. Evaporation is the evaporation is the एक और वर्ड बता दो मम्मा। Process. Okay. Uh, evaporation is the process. Evaporation is the process. Uh, एक और वर्ड बता दो मम्मा।
ਰੱਜੀ ਕਾਤੇ ਖਾਊਗੀ?
ਮੈਂ ਵੀ ਖਾਂਦੀ ਆ ਚੀਜ਼ਾਂ ਵਾਧੂ ਆ, ਪਲੇਟ ਜੀ ਪਈ।
ਚੱਲ ਮੈਨੂੰ ਵੀ ਦੇ ਹੁਣ। ਵਾ ਹੋ ਗਿਆ ਸਾਰਾ ਕੁਝ। ਚਮਚਾ ਚੰਕੀ ਚਾਟ ਮਸਾਲਾ ਹਨਾ, ਚੰਕੀ ਚਾਟ ਮਸਾਲਾ, ਅਸਲੀ ਮਸਾਲੇ ਕੀ ਸੱਚ ਸੱਚ।
ਇੱਕ ਚਾਟ ਮਸਾਲਾ ਰਹਿ ਗਿਆ।
M D H M D H.
ਨਹੀਂ ਪਤਾ ਕਮਲ ਮਾਰਿਆ ਨਾ ਅਸੀਂ ਕੁਛ ਲੈ
ਚਮਚੇ ਤੋਂ ਬਿਨਾਂ ਹੀ ਖਾਓਗੇ?
ਚਲੋ
ਕੇ ਮੈਂ ਅਚਾਨਕ ਹੀ ਵੇਖ ਲਾ।
ਚਲੋ, ਜਿਹਨੂੰ ਮਿਲਣਾ ਹੀ ਖਾਣ ਨੂੰ ਮਿਲੇ।
ਹਾਂ,
ਬਹੁਤ ਸਵਾਦ ਬਣੇ ਹਨਾ। ਤੁਹਾਨੂੰ ਪਤਾ ਇਹਦੇ ਵਿੱਚ ਪਾਉਂਦੇ ਸੇਬ, ਕੇਲੇ, ਕਈ ਕੁਛ, ਅਨਾਰ, ਕੌਰਨਫਲੇਕਸ ਵੀ ਪਾ ਸਕਦੇ, ਬਹੁਤ ਕੁਛ ਪਾ ਸਕਦੇ ਹੈਲਦੀ ਚੀਜ਼ਾਂ ਆਪਾਂ, ਪਰ ਕੁਛ ਨਹੀਂ ਪਾਇਆ। ਬਹੁਤ ਹੀ ਸਵਾਦ ਸੀ, ਬਹੁਤ ਸਵਾਦ।
ਇੰਨੀ ਟੇਸਟੀ
ਅੱਜ ਤੱਕ ਨਹੀਂ ਬਣਾਈ ਸੀ ਮੋਟਰ ਤੇ, ਅੱਜ ਖਾ ਕੇ ਮਜ਼ਾ ਆ ਗਿਆ।
ਸਾਨੂੰ ਬਣਾਉਣਾ ਹੀ ਨਹੀਂ ਆਇਆ ਸੀ ਕਦੀ। ਤੇ ਮਾਹਾਂ ਦੀ ਦਾਲ ਨੂੰ ਇੱਕ ਸਿਰਾ ਹੀ ਲਾ।
ਤੇ ਮੈਂ ਵੀ ਖਾਦੇ ਆ ਦੋ, ਤੇ ਦੋ ਕੂਅਰ ਨੇ ਦੋ। ਕਿਵੇਂ ਕੂਅਰ, ਸੱਚ ਦੱਸੀ?
ਬਹੁਤ ਸਵਾਦ।
ਬਸ ਸਾਰਿਆਂ ਨੂੰ ਬਹੁਤ ਸਵਾਦ ਲੱਗੇ। ਤੇ ਬਸ ਹੁਣ ਘਰੇ ਲੈ ਜਾਈਏ, ਥੋੜੇ ਜਿਹੇ ਹੋਰ ਕੱਢਣ ਵਾਲੇ ਕੱਢ ਲਈਏ, ਕੀ ਕਰੀ ਫਿਰ ਘਰੇ ਕੱਢ ਲਾਂਗੇ, ਰਹਿਣ ਦੇ ਨਾ ਘਰੇ ਘਰੇ ਤੇ ਦੀ ਕਰਕੇ ਉਹ ਕੀ ਹੋਈ ਜਾਣੇ ਘਰੇ ਵੀ, ਤੇ ਬਾਕੀ ਘਰੇ ਹੀ ਕੱਢ ਲਾਂਗੇ ਹਨਾ, ਹਨੇਰਾ ਹੋ ਜਾਣਾ।
ਇਹਦੇ ਉੱਤੇ ਸਾਰੀ ਪਲੇਟਿੰਗ ਕਰ ਲਾਂ ਜਿਸ ਕਰਨਾ ਕਰਦਾ ਤਿਆਰ ਤੂੰ ਘਰੇ ਜਾ ਕੇ ਦਵਾਂ। ਹਾਂ, ਬੜਾ ਕੀ ਘਰੇ ਕਰਾਂਗੇ, ਇੱਥੇ ਹਨੇਰਾ ਹੈ ਨਾ।
ਚਲੋ ਬਈ, ਬਹੁਤ ਵਧੀਆ ਬਣੇ ਤੇ ਹੁਣ ਚੱਲੇ ਘਰੇ। ਚਲੋ ਚੱਲਦੇ ਆਂ। ਸਵਾਦ ਬਣੇ, ਬਹੁਤ ਮਜ਼ਾ ਆਇਆ ਬਈ।
ਹਾਂ,
ਚਲੋ ਬਈ, ਮੰਮੀ ਮੰਮੀ ਹੁਣੀ ਵੀ ਆਏ ਸੀ ਮੋਟਰ ਤੇ ਹੁਣੇ ਹੁਣੇ, ਤੇ ਬਹਾ ਕੇ ਵਾਪਸ ਲੈ ਚੱਲੇ ਆ। ਉਦੋਂ ਤੱਕ ਬਣ ਗਏ ਸੀਗੇ। ਆਹ ਦੇਖੋ, ਮੰਮੀ ਹੁਣੀ ਕੂਅਰ ਹੁਣਾਂ ਨਾਲ ਹੀ ਬਹਿ ਗਏ, ਭਾਬੀ ਹੁਣੀ ਮੋਟਰਸਾਈਕਲ ਸਕੂਟਰੀ ਤੇ ਬਹਾ ਕੇ ਲੈ ਗਏ ਵਾਪਸ।
ਆਵੇ ਹੁਣ ਘਰੇ ਜਾ ਕੇ ਦਵਾਂ।
ਚਲੋ ਹੁਣ ਪਤਾ ਕੀ ਕਰਦੇ, ਮੰਮੀ ਹੁਣਾਂ ਨੂੰ ਘਰੇ ਬਣਾ ਕੇ ਦਿੰਨੇ, ਮੰਮੀ ਵੀ ਮੋਟਰ ਤੇ ਮੰਮੀ ਹੁਣਾਂ ਨੂੰ ਵੀ ਖਾ ਲਾਂਗੇ। ਚਲੋ ਘਰੇ ਬਣਾਉਣੇ, ਬਹੁਤ ਹੀ ਸਵਾਦ ਬਣੇ। ਹੁਣ ਤੂੰ ਖਾ ਕੇ ਵੇਖ ਲਾ, ਬਣਾ ਦੇ, ਇੱਥੇ ਹੀ ਬਣਾ ਦੇ।
ਅੱਛਾ, ਮੈਂ ਤੁਰ ਕੇ ਗਈ, ਮੈਂ ਕਿਹਾ ਹਨੇਰਾ ਹੋ ਗਿਆ, ਇਹਨੂੰ ਤਾਂ ਹੈਲਪ ਕਰਾ ਦੀ।
ਪਲੇਟ ਦੇ ਮੰਮੀ, ਪਲੇਟ ਦੇ।
ਪਲੇਟ ਫੜੀ ਮੰਮੀ, ਪਲੇਟ ਫੜ ਲਾ ਕੋਈ ਵੀ।
ਉਹਨਾਂ ਲਈ ਲੈ ਜਾਂਦੇ
ਮੰਮੀ ਅਸੀਂ ਕਿਹਾ ਲੱਗਦਾ ਏਦਾਂ ਹੀ ਵਾਪਸ ਲਿਜਾਣਾ ਪੈਣਾ ਹੁਣ।
ਮੈਂ ਕਿਹਾ ਸੈਰ।
ਚੱਲ ਵਧੀਆ ਵਾ, ਸੈਰ ਹੋ ਗਈ ਤੇ ਮੰਮੀ ਤੂੰ ਸੈਰ ਕਰ ਲਈ ਮੋਟਰ ਦੀ।
ਹਾਂ, ਹੋਰ ਵਧੀਆ, ਠੀਕ ਹੈ।
ਹਾਂ ਤੇ
ਲੈ। ਕਿੱਥੇ?
ਬੜੇ
ਵਧੀਆ ਬਣੇ, ਮੈਨੂੰ ਇਹੀ ਚਮਚਾ ਦੇ ਦੇ ਹੁਣ।
ਹਾਂ ਲੈ ਦੇ ਦੇ, ਕੋਈ ਨਹੀਂ।
ਆਹੀ ਲੈ ਲੈ।
ਹਾਂ,
ਓਏ ਆ ਦੇ ਕੇ ਜਾਈਏ।
ਹੁਣ ਉਹਨਾਂ ਲਈ ਜਾ ਦੇ ਆ, ਦੇ ਆਈਏ, ਆ ਜਾ ਉੱਥੇ
ਹਨਾ,
ਕਿਉਂ ਤੇ ਸਬਜ਼ੀ ਹੈ ਨਹੀਂ ਕੋਈ?
ਖਵਾ।
ਸਬਜ਼ੀ ਲੈ ਆਓ।
ਓਏ ਐਵੇਂ ਕਰੀਏ ਸਾਰਾ ਕੁਛ ਨਾ, ਹਨਾ।
ਨਹੀਂ, ਰੋਟੀਆਂ ਲਾ ਲਈਆਂ ਮੈਂ। ਹੈ ਰੱਜੀ, ਰੋਟੀਆਂ ਪਕਾ ਲਈਆਂ।
ਅੱਛਾ, ਉਹਨਾਂ ਨੂੰ ਏਦਾਂ ਹੀ ਖਵਾ ਆਉਣੇ। ਹਾਂ, ਇਹਦੇ ਚ ਹੀ ਦੇ ਦੇ, ਕਿਉਂਕਿ ਦਹੀਂ ਤਾਂ ਇਹਦੇ ਉੱਤੇ ਹਾਪ ਵਾਲਾ,
ਨਹੀਂ, ਰੋਟੀਆਂ ਲਾ ਲਈਆਂ ਵਾ, ਸਬਜ਼ੀ ਲਿਆਉਣੀ।
ਹਾਂ ਹਾਂ, ਜਿਸ ਕਰਨ ਕੀ ਕਹਿਣਾ
ਹੂੰ।
ਇਹਦੇ ਉੱਤੇ ਹਾਪ ਵਾਲਾ ਸੋਸਾ ਸੂਸਾ ਏਦਾਂ ਹੀ ਪਾ ਦੇ, ਉਹਨਾਂ ਨੂੰ ਦੇ ਆਵਾਂਗੇ ਨਾ।
ਕੁੰਵਰ ਹੁਣਾਂ ਨੇ ਖਾਧੇ ਕਿ ਨਹੀਂ?
ਹੋਰ
ਸਾਰਿਆਂ ਨੇ ਖਾਦੇ, ਬਹੁਤ ਵਧੀਆ ਬਣੇ।
ਹੂੰ।
ਤਰੀਕਾ
ਇਹ ਬਹੁਤ ਸਵਾਦ ਆ।
ਹੁਣ
ਹੂੰ, ਬੜੇ ਵਧੀਆ।
ਉਸ਼
ਹੂੰ
ਹੂੰ ਕਿਵੇਂ ਆ ਮੰਮੀ?
ਬਹੁਤ ਜ਼ਿਆਦਾ ਸਵਾਦ, ਬਹੁਤ ਵਧੀਆ ਬਣੇ, ਬੜੇ ਵਧੀਆ ਸਵਾਦ ਬੜੇ ਬਣੇ।
ਆਵੇ ਬੰਦੇ ਨੂੰ
ਓਦਾਂ ਦਾਲ ਖਾਣ ਚ ਨਹੀਂ ਵਧੀਆ ਲੱਗਦੀ ਹੁੰਦੀ ਤੇ ਓਦਾਂ।
ਸੋਨੀ ਵੀ ਆ।
ਹੂੰ।
ਮਜ਼ਾ ਆ ਗਿਆ ਬਈ ਖਾ ਕੇ, ਮੈਂ ਵੀ ਖਾਦੇ। ਇਹ ਫੇਰ ਬਣਾਵਾਂਗੇ, ਹੈਗੇ ਨਾ ਰੱਜੀ, ਫੇਰ ਬਣਾ ਲਾਂਗੇ।